ਉਹੀ ਨਦੀ ਚ ਕਹਿੰਦੇ ਲਿਖੋ ਕਿੱਥੇ ਹੋ ਗਏ ਮਾਜਰ ਆਲੂ ਪੂਰੀ ਉਸ ਫੋਰਸ ਤਾਂ ਨਾ ਤੇ ਜੇ ਡਲੈਰ ਆ ਚੁੱਕੇ ਗਏ ਫਿਰ ਤੂੰ ਇੱਥੇ ਕੀ ਕਰ ਰਿਹਾ ਇੱਥੇ ਕੀ ਕਰਨਾ ਆ ਕੋਈ ਨਹੀਂ ਰੋਕ ਲੋ ਘੰਟਾ ਤੂੰ ਤੇ ਬੰਦੇ ਸਾਰੇ ਵਾਸਤੇ ਉਹ ਵੀ ਦੇਖੋ ਬੀਐਸਐਫ ਵਾਲੇ ਕਿੱਦਾਂ ਕੰਮ ਜਾਣ ਰਹੇ ਕੋਈ ਇਨਫੋਰਮੇਸ਼ਨ ਦੀ ਕੋਈ ਗੱਲਾਂ ਹੁੰਦੀਆਂ ਨਹੀਂ ਹੈ ਤੇ ਸਾਡੀ ਸੇਫਟੀ ਲਈ ਹੈ ਹੋਸ਼ ਨੇ ਹੈ ਵੀ ਸਾਡੀ ਸੇਫਟੀ ਲਈ ਹੈ ਉੱਥੇ ਬਾਰਡਰ ਤੇ ਖਲੋਤੇ ਤਾਂ ਇਹਨਾਂ ਨੂੰ ਕੀ ਲੈਣਾ ਦੇਣਾ ਉੱਥੇ ਸਾਡੀ ਸੇਫਟੀ ਲਈ ਖਲੋਤੇ ਵੀਰ ਜੀ ਜ਼ਮੀਨ ਇਹਦੀ ਗੱਲ ਹੈ ਤੁਹਾਡੀ ਜ਼ਮੀਨਾਂ ਖੋਈਆਂ ਨੇ ਤਰਫਾ ਮਿਲਣ ਨੂੰ ਵੀ ਮਿਲਣੀ ਜੋ ਵੀ ਹੈ ਜਿਹੜੇ ਬਾਰਡਰ ਤੇ ਸਾਡੇ ਲਈ ਖਨੋਤੇ ਆਪਾਂ ਉਹਨਾਂ ਦੇ ਸਰਕਾਰ ਕਰੀਏ ਨਹੀਂ ਫੌਜ ਦੀ ਗੱਡੀ ਕਰਦੇ ਜਿਹੜੇ ਡਿਊਟੀਆਂ ਤੇ ਚੱਲੇ ਨੇ ਬਾਰਡਰ ਤੇ ਚੱਲੇ ਉਹਨਾਂ ਜਾਣਦਾ ਹੈ ਨਹੀਂ ਇਹਨਾਂ ਨੂੰ ਕੁਝ ਦੱਸੋ ਕਿਆ ਵਾ ਸਾਡੀ ਕੱਕੀ ਪੱਤੀ ਬਣਾਈਆਂ ਕੋਈ ਹੱਸਾ ਲੱਗ ਆਈਂਦਾ ਮੇਰੀ ਅਫੇਰਾ ਖੋਈ ਇਹਦੇ ਇੱਥੇ ਬੰਦੇ ਨਹੀਂ ਜਾਂਦੀ ਇਹਦੇ ਪੱਕਾ ਹੀ ਬੰਦਿਆਂ ਨੂੰ ਮੇਰਾ ਘਵਾ ਦਿਓ ਸਾਇਰੋ ਜੀ ਮੈਂ ਵੀ ਜੀ ਇੱਧਰ ਨਾ ਕਰੋ ਸੇਲੇ ਮੈਂ ਆ ਬਾਕੀ ਆ ਜੇ ਸਾਰੇ ਸਾਰੇ ਇੱਧਰ ਆ ਜਾਓ ਠੀਕ ਆ ਜੀ ਕਿੰਦਰ ਸਿੰਘ ਜੀ ਕਿਸਾਨ ਮਦੂਰ ਸੰਘਾਤ ਕਮੇਟੀ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਤੋਂ ਜੋ ਅੱਜ ਪੰਜਾਬ ਬੰਦ ਦੀ ਸੱਤੇ ਦੋਹਾਂ ਫੋਰਮਾਂ ਦੇ ਵੱਲੋਂ ਜੋ ਕਾਲ ਆਈ ਹੈ ਜਿਹਦੇ ਵਿੱਚ ਪੂਰੇ ਪੰਜਾਬ ਦੀ ਸਾਰੇ ਜਥੇਬੰਦੀ ਇਕਜੁੱਟ ਹੋ ਕੇ ਇੱਥੇ ਆਪਾਂ ਬੱਬਰੀ ਚੌਂਕ ਗੁਰਦਾਸਪੁਰ ਬਾਈਪਾਸ ਚੌਂਕ ਦੇ ਮੱਲੇ ਕੇ ਬੈਠੇ ਆ ਇਹ ਪੂਰਾ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਬੰਦ ਰੱਖਿਆ ਹੋਇਆ ਹੈ ਜਿਹਦੇ ਵਿੱਚ ਸਾਡੇ ਨਾਲ ਸਹਿਯੋਗ ਕਰਦੀਆਂ ਇਹ ਵਪਾਰ ਮੰਡਲ ਸਾਰੀਆਂ ਗੁਰਦਾਸਪੁਰ ਦੀਆਂ ਜਥੇਬੰਦੀਆਂ ਵਪਾਰ ਮੰਡਲ ਤੇ ਟਰਾਂਸਪੋਰਟ ਦੀਆਂ ਜਥੇਬੰਦੀਆਂ ਜੋ ਸਾਡੂ ਇੱਥੇ ਹਾਜ਼ਰੀ ਲਵਾ ਕੇ ਇੱਥੇ ਪਹੁੰਚ ਗਈਆਂ ਨੇ ਸੋ ਲੋਕ ਆਪ ਨਿਕਲੇ ਨੇ ਬੰਦ ਕਰਨ ਵਾਸਤੇ ਕਿਉਂਕਿ ਸਾਡੇ ਬਾਪੂ ਜਗਜੀਤ ਸਿੰਘ ਢੱਲੇਵਾਲ ਸਾਹਿਬ ਜਿਨ੍ਹਾਂ ਦਾ ਚਮਨ ਵਰਤ ਜਿਹੜਾ ਵਾ ਉਹ 33 34 ਦਿਨ ਦੇ ਵਿੱਚ ਦਾਖਲ ਹੋ ਗਿਆ ਵਾ ਪਰ ਸਾਡੀ ਗੁੰੰਗੀ ਬੋਲੀ ਸਰਕਾਰ ਜਿਹੜੀ ਹੈ ਬਿਲਕੁਲ ਉਹਨਾਂ ਵੱਲ ਧਿਆਨ ਨਹੀਂ ਦੇ ਰਹੀ ਸਾਡੀ ਸੁਪਰੀਮ ਕੋਰਟ ਵੀ ਬਾਪੂ ਨੂੰ ਉੱਥੋਂ ਸਿਹਤ ਦੀ ਜ਼ਰੂਰ ਚਿੰਤਾ ਆਵਾ ਪਰ ਬਾਪੂ ਦੀ ਜੋ ਗੱਲ ਹੈ ਉਹਦੇ ਵੱਲ ਕੋਈ ਫਿਕਰ ਨਹੀਂ ਹੈਗਾ ਕਿ ਬਾਪੂ ਬੈਠਾ ਕਿਉਂ ਆ ਮਰਨ ਵਾਸਤੇ ਬਾਪੂ ਨੂੰ ਕੋਈ ਬਿਮਾਰੀ ਨਹੀਂ ਹੈ ਬਾਪੂ ਆਪਣੀ ਹੱਕੀ ਮੰਗਾ ਵਾਸਤੇ ਲੜਨ ਵਾਸਤੇ ਇੱਥੇ ਬੈਠਾ ਹੋਇਆ ਜਿਹਦੇ ਕਰਕੇ ਅੱਜ ਦਾ ਇਹ ਪੰਜਾਬ ਬੰਨ ਦਾ ਸੱਦਾ ਵਾ ਤੇ ਇੱਥੇ ਪੂਰੇ ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਹਰ ਵਰਗ ਦੇ ਲੋਕ ਜਿਹੜੇ ਅਸੀਂ ਆਣ ਕੇ ਬੈਠੇ ਹੋਏ ਟ੍ਰਾਂਸਪੋਰਟ ਬੰਦ ਕਰਤੀ ਗਈ ਹੈ ਬਿਲਕੁਲ ਜੀ ਟ੍ਰਾਂਸਪੋਰਟ ਵੀ ਸਾਰੀਆਂ ਬੰਦ ਨੇ ਤੇ ਕਾਲ ਵੀ ਆਈਏ ਤੇ ਟ੍ਰਾਂਸਪੋਰਟਰ ਵਾਲੇ ਆਪ ਆਪ ਆਪਣੀ ਥਾਂ ਤੇ ਗੁਰਦਾਸਪੁਰ বাস ਸਟੈਂਡ ਦੇ ਵਿੱਚ ਇਧਰ ਉਧਰ ਆਪਣੇ ਤਰਨੇ ਲਾ ਕੇ ਵੀਰ ਬੈਠੇ ਹੋਏ ਨੇ ਜੀ ਮਾ ਜੋਸ਼ਕਤ ਅਸੀਂ ਹਿੰਦਰੀ ਦਾ ਰਣਜੀਤ ਸਿੰਘ ਸਾਡਾ ਜੋ ਇਹ ਪੰਜਾਬ ਬੰਦ ਕਰਨ ਦਾ ਮੱਕਦੇ ਹੈ ਵੀ ਜੋ ਸਾਡੇ ਪਹਿਲਾਂ 13 ਮਹੀਨੇ ਦਿੱਲੀ ਬੈਠੇ ਆਪਾਂ ਉੱਥੇ ਸਰਕਾਰਾਂ ਨੇ ਮੰਗਾ ਮੰਨੀਆਂ ਉਹ ਮੰਨੀਆਂ ਉਹ ਮੰਗਾ ਮੁੱਕਰ ਕੇ ਤੇ ਸਾਨੂੰ ਇਹ ਮਜਬੂਰੀ ਨਾਲ ਪੇ 13 ਫਰਜ ਤਰ੍ਹਾਂ ਲਾਉਣਾ ਪੈ ਜਾ ਸਾਨੂੰ ਅੱਜ 11 ਮਹੀਨੇ ਹੋ ਗਏ ਤੇ ਸ਼ੰਭੂ ਬਾਰਡਰ ਕਨੋਰੀ ਬਾਰਡਰ ਤੇ ਤਰ੍ਹਾਂ ਪਰ ਬਾਰਡਰ ਤੇ ਬੈਠੇ ਸਿਕਸਾਨਾ ਨੂੰ ਪਰ ਅਜੇ ਤੱਕ ਸਾਡੀ ਸਰਕਾਰ ਨੇ ਕੇਂਦਰ ਸਰਕਾਰ ਨੇ ਇੱਕ ਹੀ ਮੀਟਿੰਗ ਨਹੀਂ ਸੱਦੀ ਦੂਜਾ ਸਾਡਾ ਜੋਦਾ ਬਜ਼ੁਰਗ ਜੋਦਾ ਜਗਦੀਸ਼ ਸਿੰਘ ਡੱਲੇਵਾਲ ਸਾਹਿਬ ਜੋ ਅੱਜ 35ਵੇਂ ਦਿਨ ਚ ਮਰਨ ਮਰਦ ਬੈਠਿਆ ਪਰ ਸਰਕਾਰ ਨੇ ਇੱਕ ਵਾਰੀ ਆਣ ਕੇ ਆਵਾਜ਼ ਨਹੀਂ ਪੁੱਛੀ ਜ਼ਬਰਦਸਤੀ ਕੀਤੀ ਜਿਉਂਦੇ ਚੁੱਕ ਕੇ ਲੈ ਗਏ ਉਹਨੂੰ ਕੀ ਮਦਦ ਚੁੱਕਣ ਦਾ ਵੀ ਇਹ ਸਾਡੀਆਂ ਮੰਗਾ ਮੰਨੋ ਅਸੀਂ ਆਪਣੇ ਮੰਗਾ ਮਨਵਾਉਣ ਵਾਸਤੇ ਬੈਠੇ ਆ ਜੋ ਸਾਡਾ ਪੰਜਾਬ ਬੰਦਾ ਸਦਾ ਜੀ ਮਜਬੂਰੀ ਹੋ ਕੇ ਦਿੱਤਾ ਵਾ ਕਿਉਂਕਿ ਸਰਕਾਰਾਂ ਦੇ ਸਿਰ ਤੇ ਤੱਕ ਜੂਨ ਕੋਈ ਨਹੀਂ ਸਰਕੀ ਸਾਡੀ ਮਜਬੂਰੀ ਬਣ ਗਈ ਸਾਨੂੰ ਇਹ ਮੰਗਾ ਮਨਾਉਣ ਵਾਸਤੇ ਇਹ ਕਰਕੇ ਪੰਜਾਬ ਸਾਡਾ ਅੱਜ 30 ਤਰੀਕ ਹੈ ਜੋ 7 ਹੋਏ ਲੈ ਕੇ ਸਾਮੀ 4 ਤੱਕ ਪੰਜਾਬ ਬੰਦ ਰਹੂਗਾ ਉਹ ਤੋਂ ਬਾਅਦ ਇਹ ਖੋਲਿਆ ਜਾਊਗਾ ਤੇ ਸਾਡੀਆਂ ਜੋ ਮੰਗਾ ਮੰਨ ਜਾਣ ਮਜਬੂਰੀ ਕਰਕੇ ਝੋਨਾ ਝੋਨਾ ਸਾਡਾ ਰੁਲਿਆ ਝੋਨਾ ਰੁਲਣ ਕਰਕੇ ਸਾਨੂੰ ਮਜਬੂਰੀ ਹੋਰ ਬਣ ਗਈ ਕਿਉਂਕਿ ਜੋ ਸਾਡੀ ਐਮ ਐਸ ਬੀ ਗਰੰਟੀ ਕ੍ਰੋਨ ਬਣਾਇਆ ਜਾਵੇ ਕਿਸਾਨਾਂ ਦੀਆਂ ਜੋ ਬਜ਼ੁਰਗ ਕਿਸਾਨ ਨੇ ਉਹਨਾਂ ਦੀ 10000 ਪੈਨਸ਼ਨ ਆਈ ਜਾਵੇ ਨਰੇਂਗਾ ਸਕੀਮ ਜਿਹੜੀ ਉਹ 200 ਦਿਨ ਦੀ ਕਿਤੇ 700 ਰੁਪਏ ਦੀ ਜਿਹੜੀ ਕੀਤੀ ਜਾਵੇ ਤੇ ਜੋ ਚੱਪਲ ਮਿੱਟਿਆ ਜੋ ਬਿਜਲੀ ਆ 20 ਸੇ ਬਿਲੀ ਬਲੇ ਉਹ ਤੁਹਾਨੂੰ ਵਾਪਸ ਲਿਆ ਜਾਵੇ ਮੰਗਾ ਸਾਡੀਆਂ 12 ਨੇ 12 ਮੰਗਾ ਕੋ ਨਜਾਇਜ਼ ਨਹੀਂ ਉਹ ਜ ਮੰਗ ਕੋ ਵੀ ਸਾਡੀ ਜਾਇਜ਼ ਮੰਗਾ ਨੇ ਸਾਰੀਆਂ ਸਾਡੀ ਮਜਬੂਰੀ ਆ ਜੇ ਸਾਡੀ ਸਰਕਾਰ ਮੰਗਾ ਮੰਨਦੀ ਆ ਤੇ ਆਹੀ ਭਲੀ ਬਾ ਉੱਠ ਕੇ ਆ ਲਾਂਗੇ ਤੁਹਾਨੂੰ ਆਏ ਨਹੀਂ ਬਿਆ ਵੀ ਆਡੀ ਨਗਰ ਵਿੱਚ ਦਿੱਲੀ ਜਾਣਾ ਆ ਅੱਡੀ ਇੱਥੇ ਮੰਗਾ ਮੰਨ ਲਣ ਆ ਇੱਥੋਂ ਮੁੜ ਕੇ ਆਪਣੇ ਘਰੋਂ ਚੱਲ ਜਾਾਂਗੇ